ਬਾਬਾ, ਅੱਜ ਤਾਂ ਰੋਮਾਂਟਿਕ ਮੌਸਮ ਹੈ ਬਹੁਤ ਹੈ, ਕੁਝ ਬਣਾ ਨਾ ਲਈਏ ਮੁਰਗਾ ਸੁਰਗਾ।
ਬਣਾ ਲੈਨੇ ਆਂ ਚੇਲਿਆ, ਬਣਾ ਲੈਨੇ ਆਂ, ਟੈਨਸ਼ਨ ਕਿਹੜੀ
ਠੰਡਾ ਠੰਡਾ ਕੂਲ ਕੂਲ ਮੌਸਮ ਹੋਇਆ ਪਿਆਗਾ।
ਅੱਜ ਤਾਂ ਰੱਬ ਵੀ ਬੜਾ ਖੁਸ਼ ਹੈ।
ਉਹ ਐਂ ਕਹਿੰਦਾ ਵੀ ਤੁਸੀਂ ਮੁਰਗਾ ਧਰ ਲੋ।
ਹਾਏ ਹਾਏ।
ਮੇਰੇ ਚੇਲੇ, ਤੁਸੀਂ ਮੁਰਗਾ ਧਰ ਲੋ।
ਕਹਿੰਦਾ ਪੈਗ ਕੱਢ ਕਦਾਈਂ ਚੱਲੇ, ਉਹ ਪੀਂਦੇ ਨਾ ਕੱਲੇ ਕੱਲੇ। ਉਹ ਬਾਬਾ। ਕਦਾਈਂ ਚੱਲੇ, ਪੀਂਦੇ ਨਾ ਕੱਲੇ ਕੱਲੇ। ਜਾਵਾਂ ਬਾਹਰ ਹਿੱਸੇਦਾਰਾਂ ਦੇ ਨੀ ਦੇ ਆਸਰੇ, ਹੋ ਦੇ ਆਸਰੇ, ਯਾਰਾਂ ਦੇ, ਦੇ ਆਸਰੇ, ਯਾਰਾਂ ਦੇ।
ਓ ਬਾਬਾ, ਤੇਰੀ ਆਵਾਜ਼ ਚ ਤਾਂ ਰਸ ਏ ਬਹੁਤ ਹੈ। ਸੁਰ ਇੰਨਾ ਕਿੱਥੋਂ ਚੱਕੀ ਫਿਰਦਾ ਸੁਰ ਤੂੰ, ਇੰਨਾ ਇਕੱਠਾ ਸੁਰ?
ਉਹ ਭੈਣ ਦੀ ਨਕੜੀ ਲੈਣ ਦਿਆ, ਪਹਿਲਾਂ ਮੈਂ ਕਲਾਕਾਰ ਹੀ ਹੁੰਦਾ ਸੀ।
ਅੱਛਾ।
ਉਹ ਕੰਮ ਮਹਿੰਗਾ ਬਹੁਤ ਹੋ ਗਿਆ।
ਅੱਛਾ।
ਫਿਰ ਮੈਨੂੰ ਇੱਧਰ ਜੋਗੀ ਬਣਨਾ ਪੈ ਗਿਆ।
ਤਾਂ ਹੀ ਕਹਾਂ ਵੀ ਤੇਰੀ ਆਵਾਜ਼ ਇੰਨਾ ਸੁਰ ਖਾਨਾ ਕਿੱਥੋਂ ਭਰਤਾ ਕਿਸੇ ਨੇ? ਇੰਨੀ ਸੁਰੀਲੀ ਆਵਾਜ਼ ਆ, ਤੂੰ ਤਾਂ ਪ੍ਰਿਯੰਕਾ ਚੋਪੜਾ ਨੂੰ ਫੇਲ ਕਰ ਦੇ।
ਉਹ ਪ੍ਰਿਯੰਕਾ ਚੋਪੜਾ ਭੈਣ ਦੀ ਲੱਕੜ ਲੈਣੇ ਦੇ, ਉਹ ਗਾਉਂਦੀ ਨਹੀਂ ਹੈਗੀ, ਉਹ
ਅੱਛਾ, ਐਕਟਿੰਗ ਕਰਦੀ ਆ, ਬਾਤ ਤਾਂ ਹੈਗੀ ਸੀ। ਬਾਬਾ, ਫਿਰ ਤੇਰੀ ਕੈਸਟ ਨਾ ਕਰਾ ਦਈਏ ਆਪਾਂ ਇੱਕ ਕੈਸਟ।
ਉਹ ਭੈਣ ਦੀ ਨਕੜੀ ਲੈਣੇ ਦਾ, ਖੈਰ ਤਾਂ ਕੋਈ ਪਾਉਂਦਾ ਨਹੀਂ ਕੈਸਟ ਤੇ, ਇੰਨੇ ਪੈਸੇ ਕਿੱਥੋਂ ਲਾਵਾਂਗੇ ਆਪਾਂ?
ਉਹ ਤਾਂ ਹੀ ਕਹਿਣਾ, ਬਹੁਤ ਕੁੱਤਾ ਭਕਾਈ ਕਰਦੇ ਨੇ ਲੋਕ ਆਪਣੀ ਯਾਰ। ਮੈਂ ਕਹਿੰਦਾ ਇੱਕ ਰੀਲ ਚ ਕਢਾ ਦੇਣੇ ਔਖੀ ਸੌਖੀ, ਕੋਈ ਕੱਟਾ ਬੱਚਾ ਵੇਚ ਕੇ ਕਰ ਲਾਂਗੇ ਨਾ ਪੈਸੇ।
ਹਾਂ।
ਹੋਰ।
ਚੱਲ ਫਿਰ ਦੇਖ ਲੈਨੇ ਆਂ ਫਿਰ, ਜੇ ਕੋਈ ਜੁਗਤ ਲੱਗਦੀ ਹੈ ਤਾਂ ਲਾ ਲੈਨੇ ਆਂ।
ਤੂੰਬੀ ਜਿਹੀ ਵਜਾ ਲੈਣਾ, ਬੱਚੇ ਮੈਂ ਲੱਗ ਜੂ, ਮੇਰੀ ਦਿਹਾੜੀ ਬਣ ਜਾ ਕਰੂ।
ਬਸ ਠੀਕ ਹੈ ਫਿਰ ਤਾਂ। ਹਾਂ। ਕਰ ਲਾਂਗੇ ਫਿਰ। ਆ ਕੱਟੀ ਦੀਆਂ ਆ ਥੱਲੇ, ਉਹ ਦੇਖੀ ਨਾ ਤੂੰ ਸਾਡੇ ਪੱਲੇ, ਉਹ ਸਾਡੀ ਚੀਜ਼ ਹੁਣ ਸਾਨੂੰ ਮੋੜ ਦੇ, ਆਪਣੀ ਲੈ ਜਾ ਘਰ ਮਿੱਤਰਾ ਵੇ ਹੁਣ ਨਹੀਂ ਨਿਭਣੀ। ਉਹ ਨਹੀਂ ਨਿਭਣੀ ਤੂੰ ਮੋੜ ਮੜਾਈਆਂ ਕਰ ਮਿੱਤਰਾ, ਨਹੀਂ ਨਿਭਣੀ ਹੁਣ ਮੋੜ ਮੜਾਈਆਂ ਕਰ ਮਿੱਤਰਾ।
ਕਿਆ ਬਾਤ ਹੈ ਬਾਬਾ, 10 ਰੁਪਏ ਦੇਣ ਨੂੰ ਜੀ ਕਰਦੇ ਨੇ, ਪਰ ਹੈ ਹੀ ਨਹੀਂ, ਕੀ ਕਰੀਏ?
ਉਹ ਭੈਣ ਦੀ ਨਕੜੀ ਲੈ, ਸਾਹਮਣੇ ਏਦਾਂ ਕਰੀ ਜਾਂਦਾ।
ਓ ਬਾਬਾ, ਮੈਂ ਤਾਰੀਫ ਕਰਦਾ ਸੀ ਤੇਰੀ, ਤੂੰ ਤਾਂ ਘਬਰਾ ਗਿਆ ਯਾਰ। ਮੇਰੀ ਗੱਲ ਸੁਣ, ਆ ਦੋ ਚਾਰ ਘਰ ਆਉਣ ਵਾਲੇ ਨੇ, ਐ ਤਾਂ ਖੈਰ ਕਿਸੇ ਨੇ ਪਾਉਣੀ ਨਹੀਂ, ਆਪਾਂ ਗਾ ਕੇ ਮੰਗ ਲਿਆ ਕਰਾਂਗੇ।
ਬਸ ਠੀਕ ਹੈ ਫਿਰ।
ਸੁਰ ਜਿਹਾ ਲਾ ਲਿਆ ਕਰੀਂ, ਕੀ ਪਤਾ ਖਾੜੀ ਬੁੱਕ ਹੋ ਜੇ ਤੇਰਾ।
ਬਸ ਤੂੰ ਟੈਨਸ਼ਨ ਨਾ ਲੈ, ਆਪਾਂ ਉਹਦੀ ਲਾ ਦਿਆ ਕਰਾਂਗੇ, ਮਾਣਕ ਸਾਹਿਬ ਦੀ ਤਰਜ਼। ਟੈਨਸ਼ਨ ਨਾ ਲੈ। ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ, ਹੋ ਮਾਂ ਹੈ ਰੱਬ ਦਾ ਨਾਂ ਓਏ ਦੁਨੀਆ ਵਾਲਿਓ।
ਓਏ ਅੱਜ ਤਾਂ ਮਦਰ ਡੇ ਵੀ ਆ, ਕੀ ਕਹਿਤਾ ਬਾਬਾ ਤੈਂ, ਮਦਰ ਡੇ।
ਹੋ ਮਾਪਿਆਂ ਦੇ ਨਾਲ ਲਾਡ ਲਡਾਉਂਦਾ, ਹੋ ਰਹਿੰਦਾ ਨੂੰ ਨਾ ਚੁੱਪ ਕਰਾਉਂਦਾ, ਹੋ ਲੈਂਦੇ ਟੁੱਕ ਕਰਾਓ ਦੁਨੀਆ ਵਾਲਿਓ, ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ।
ਤੇਰੇ ਤੇ ਰੋਣਾ ਲਿਆਂਦਾ ਬਾਬਾ ਤੈਂ। ਇੰਨਾ ਦੁੱਖ ਭਰਿਆ ਗਾਣਾ।
ਭੈਣ ਦੀ ਨਕੜੀ ਜਿਹੜੇ ਨੇ ਨਾ।
ਦੁੱਖ ਭਰਿਆ ਗਾਣਾ।
ਜ਼ਿਆਦਾ ਨਾ ਇਮੋਸ਼ਨਲ ਹੋਇਆ ਕਰ। ਚੱਲ ਸਿੱਧਾ ਹੋ ਕੇ, ਮੌਸਮ ਖਰਾਬ ਹੋ ਗਿਆ, ਚੱਲ ਚੱਲ।
ਚੱਲ, ਅਜੇ ਪਊਆ ਵੀ ਕਰਨਾ ਕਿਤੇ। ਔਰ ਲੇਟ ਹੋ ਗਏ ਪਹਿਲੀ।